ਵਾਹਿਗੁਰੂ ਯਾਰ, ਵਾਹਿਗੁਰੂ।
ਓਏ ਓ ਸਿੰਘਾ, ਓ ਸਿੰਘ, ਓ ਬਾਬਾ ਜੀ ਰਹਿਣ ਦੇ, ਓ ਬਾਬਾ ਰਹਿਣ ਦੇ। ਬਾਬਾ ਬੰਦੇ ਨੂੰ ਲੈ ਜਾਓ,
ਲੈ ਜਾਓ ਯਾਰ, ਅੰਦਰ ਲੈ ਜਾਓ ਯਾਰ, ਲੈ ਜਾਓ ਯਾਰ ਅੰਦਰ।
ਸਕੂਟਰੀ ਵੀ ਲੈ ਜਾਓ।
ਨਹਿੰਗ ਸਿੰਘਾਂ ਦੇ ਬਾਣੇ ਵਿੱਚ ਆਏ ਕੁਝ ਲੋਕਾਂ ਵੱਲੋਂ ਸ਼ਰੇਆਮ ਤਲਵਾਰਾਂ ਨਾਲ ਵੱਢਿਆ ਹਿੰਦੂ ਨੇਤਾ। ਪੰਜਾਬ ਦੇ ਵਿਗੜੇ ਲਾਅ ਐਂਡ ਆਰਡਰ ਦੀ ਮੂੰਹ ਬੋਲਦੀ ਤਸਵੀਰ। ਕੁਝ ਦਿਨ ਪਹਿਲਾਂ ਵੀ ਨਹਿੰਗ ਬਾਣੇ 'ਚ ਆਏ ਕੁਝ ਲੋਕ ਵੱਲੋਂ ਵੱਢਿਆ ਸੀ ਪੁਲਿਸ ਮੁਲਾਜ਼ਮ ਦਾ ਮੁੰਡਾ। ਦਿਨ ਦਿਹਾੜੇ ਕੁਝ ਨਿਹੰਗ ਬਾਣੇ 'ਚ ਆਏ ਲੋਕਾਂ ਵੱਲੋਂ ਸਿਵਲ ਹਸਪਤਾਲ ਦੇ ਸਾਹਮਣੇ ਤਲਵਾਰਾਂ ਨਾਲ ਇੱਕ ਹਿੰਦੂ ਨੇਤਾ ਨੂੰ ਵੱਢ ਦਿੱਤਾ ਗਿਆ। ਐਕਟਿਵਾ ਸਵਾਰ ਦੋ ਹਮਲਾਵਰਾਂ ਵੱਲੋਂ ਹਿੰਦੂ ਨੇਤਾ ਤੇ ਤਲਵਾਰਾਂ ਨਾਲ ਹੋਏ ਹਮਲੇ ਦੀ ਖਬਰ ਅੱਗ ਵਾਂਗ ਫੈਲ ਗਈ। ਹਮਲੇ ਦੀ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਸਾਫ਼ ਜ਼ਾਹਰ ਹੁੰਦਾ ਹੈ ਕਿ ਹਮਲਾ ਕਰਨ ਵਾਲੇ ਲੋਕਾਂ ਵੱਲੋਂ ਹਿੰਦੂ ਨੇਤਾ ਨੂੰ ਮਾਰ ਦੇਣ ਦੀ ਨੀਅਤ ਨਾਲ ਹੀ ਇਹ ਹਮਲਾ ਕੀਤਾ ਗਿਆ ਸੀ। ਹਮਲੇ ਦਾ ਪਤਾ ਲੱਗਦੇ ਹੀ ਸਾਰੇ ਹਿੰਦੂ ਨੇਤਾਵਾਂ ਵੱਲੋਂ ਸਿਵਲ ਹਸਪਤਾਲ ਪਹੁੰਚ ਕੇ ਇਸ ਹਮਲੇ ਪ੍ਰਤੀ ਨਾਰਾਜ਼ਗੀ ਜ਼ਾਹਰ ਕਰਦਿਆਂ ਪੁਲਿਸ ਪ੍ਰਸ਼ਾਸਨ ਸਮੇਤ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧੇ ਗਏ। ਹਿੰਦੂ ਨੇਤਾ ਦੀ ਪਹਿਚਾਣ ਸੁਨੀਲ ਥਾਪਰ ਉਰਫ ਗੋਰਾ ਥਾਪਰ ਵਜੋਂ ਹੋਈ। ਹਿੰਦੂ ਨੇਤਾ ਦੀ ਗੰਭੀਰ ਹਾਲਤ ਨੂੰ ਦੇਖਦੇ ਉਨ੍ਹਾਂ ਨੂੰ ਲੁਧਿਆਣਾ ਦੇ ਦਿਆਨੰਦ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਗਿਆ, ਜਿੱਥੇ ਹਿੰਦੂ ਸੰਗਠਨਾਂ ਵੱਲੋਂ ਧਰਨਾ ਪ੍ਰਦਰਸ਼ਨ ਕਰਦੇ ਹੋਏ ਪੁਲਿਸ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਵਿਰੋਧੀ ਨਾਅਰੇਬਾਜ਼ੀ ਕੀਤੀ ਗਈ। ਪਤਾ ਲੱਗਾ ਹੈ ਕਿ ਹਮਲੇ ਸਮੇਂ ਹਿੰਦੂ ਨੇਤਾ ਨਾਲ ਉਨ੍ਹਾਂ ਦੀ ਸੁਰੱਖਿਆ ਵਾਸਤੇ ਗਨਮੈਨ ਵੀ ਨਾਲ ਸੀ, ਪਰ ਉਸ ਵੱਲੋਂ ਕੋਈ ਵੀ ਹਰਕਤ ਹਿੰਦੂ ਨੇਤਾ ਦੇ ਬਚਾਅ ਵਾਸਤੇ ਨਹੀਂ ਕੀਤੀ ਗਈ। ਮੌਕੇ ਤੇ ਹਾਲਾਤ ਤਣਾਅਪੂਰਨ ਬਣੇ ਹੋਏ ਹਨ। ਪੁਲਿਸ ਪ੍ਰਸ਼ਾਸਨ ਵੱਲੋਂ ਭਾਰੀ ਪੁਲਿਸ ਪ੍ਰਸ਼ਾਸਨ ਦੀ ਤਾਇਨਾਤੀ ਕੀਤੀ ਗਈ ਹੈ। ਲੁਧਿਆਣਾ ਤੋਂ ਰਾਮ ਕ੍ਰਿਸ਼ਨ ਅਰੋੜਾ, ਜਸਵਿੰਦਰ ਜੱਸਾ ਦੀ ਰਿਪੋਰਟ।
ਹੁਣ ਹਾਲਾਤ ਕੀ ਨੇ ਗੋਰਾ ਥਾਪਰ?
ਬਿਲਕੁਲ ਸੀਰੀਅਸ ਨੇ, ਸੀਰੀਅਸ ਕੰਡੀਸ਼ਨ ਹੈ ਗੋਰਾ ਥਾਪਰ ਜੀ ਦੀ। ਅਗਰ ਗੋਰਾ ਥਾਪਰ ਜੀ ਨੂੰ ਕੁਛ ਹੁੰਦਾ ਤਾਂ ਪ੍ਰਸ਼ਾਸਨ ਜ਼ਿੰਮੇਦਾਰ।
ਸਿਸ
ਹੁਣ ਵੀ ਸਿੱਧਾ ਸਿੱਧਾ ਪ੍ਰਸ਼ਾਸਨ ਹੀ ਜ਼ਿੰਮੇਦਾਰ ਹੈ। ਜੋ ਕੁਝ ਹੋਇਆ ਸਿਰਫ ਪ੍ਰਸ਼ਾਸਨ ਦੇ ਕਰਕੇ ਹੋਇਆ।
ਓਕੇ।
ਗਨਮੈਨ ਕਦੀ ਆਂਦਾ, ਕਦੀ ਜਾਂਦਾ। ਮਖੌਲ ਬਣਾਇਆ ਹੋਇਆ, ਮਖੌਲ ਬਣਾਇਆ ਹੋਇਆ ਹਿੰਦੂ ਲੀਡਰਾਂ ਦਾ। ਜਿਹੜੇ ਲੋਕ ਪੰਜਾਬ ਲਈ ਕੰਮ ਕਰਦੇ ਨੇ, ਜਿਹੜੇ ਲੋਕ ਪੰਜਾਬ ਦੀ ਸ਼ਾਂਤੀ ਲਈ ਕੰਮ ਕਰਦੇ ਨੇ, ਉਹਨਾਂ ਦੀ ਸੁਰੱਖਿਆ ਦਾ ਮਖੌਲ ਬਣਾਇਆ ਹੋਇਆ। ਸੁਰੱਖਿਆ ਉਹਨਾਂ ਨੂੰ ਦਿੱਤੀ ਜਾਂਦੀ ਹੈ ਜਿਨ੍ਹਾਂ ਦੇ ਲੀਡਰ ਨਸ਼ਾ ਵੇਚਦੇ ਫੜੇ ਜਾਂਦੇ ਨੇ, ਉਹਨਾਂ ਨੂੰ ਸੁਰੱਖਿਆ ਦਿੱਤੀ ਜਾਂਦੀ ਹੈ। ਸੁਰੱਖਿਆ ਉਹਨਾਂ ਨੂੰ ਦਿੱਤੀ ਜਾਂਦੀ ਹੈ ਜਿਹੜੇ ਹਾਈਵੇ ਤੇ ਗਨਮੈਨ ਲੈ ਕੇ ਰੋਬਰੀ ਕਰਦੇ ਨੇ, ਉਹਨਾਂ ਨੂੰ ਸੁਰੱਖਿਆ ਦਿੱਤੀ ਜਾਂਦੀ ਹੈ।
ਲੱਗਿਆ ਪਤਾ ਕਿੰਨੇ ਲੋਕ ਨੇ? ਸੀਸੀਟੀਵੀ ਰਿਕਾਰਡਿੰਗ ਤੁਹਾਡੇ ਕੋਲ ਆਈ, ਕੋਈ ਪਤ- ਪਤਾ ਲੱਗੇ ਕਿੰਨੇ ਲੋਕ ਨੇ?
ਪੰਜ ਬੰਦੇ ਨੇ ਘੱਟੋ ਘੱਟ ਜਿਨ੍ਹਾਂ ਨੇ ਥਾਪਰ ਸਾਹਿਬ ਤੇ ਹਮਲਾ ਕੀਤਾ। ਬਿਲਕੁਲ ਸੀ- ਦਰਦ ਕੀ ਹੈ? ਸੀਪੀ ਸਾਹਿਬ ਡੀਜੀਪੀ ਸਾਹਿਬ ਨੂੰ ਕੀ ਕਹਿ ਰਹੇ ਹੈ ਕਿ ਲੜਾਈ ਕਿਸੇ ਦੀ ਚੱਲਦੀ ਸੀ, ਗੋਰਾ ਥਾਪਰ ਵਿੱਚ ਜਾ ਕੇ ਫਸਿਆ।
ਮੈਸੇਜ ਦੇਖੋ ਕੀ ਗਲਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੜਾਈ ਕਿਸੇ ਦੀ ਚੱਲੀ ਸੀ, ਉਹਦੇ 'ਚ ਗੋਰਾ ਥਾਪਰ ਫਸਿਆ। ਤੁਹਾਨੂੰ ਲੱਗਦਾ ਗੋਰਾ ਸਾਹਿਬ ਵੀਡੀਓ ਦੇਖੋ ਉੱਤੇ, ਵੀਡੀਓ 'ਚ ਲੱਗਦਾ ਵੀ ਕਿਸੇ ਦੀ ਲੜਾਈ ਚੱਲੀ ਤੇ ਗੋਰਾ ਥਾਪਰ ਵਿੱਚ ਫਸ ਗਿਆ?
ਤੇ ਵਾਹਨ ਵੀ ਲੈ ਗਏ ਉਹਨਾਂ ਦਾ ਕੋਈ ਐਕਟਿਵਾ ਵਗੈਰਾ?
ਬਾਹਰ ਨਿਕਲੇ ਸੀ
ਸਕੂਟਰ ਉਹਨਾਂ ਦਾ ਖੜਾ ਸੀ, ਸਕੂਟਰ ਲੈ ਕੇ, ਸਕੂਟਰ ਵੀ ਨਾਲ ਲੈ ਗਏ ਨੇ। ਸਕੂਟਰ ਲੈ ਕੇ ਹੁਣ ਵੀ ਸਿਵਲ 'ਚ ਘੁੰਮ ਰਹੇ ਨੇ। ਪ੍ਰਸ਼ਾਸਨ ਦੀ ਬੜੀ ਮੁਸਤੈਦੀ ਹੈ, ਪੁਲਿਸ ਨੇ ਬੜੀ ਮੁਸਤੈਦੀ ਕਰਤੀ ਹੈ। ਨਿਹੰਗ ਫੜੇ ਜਾਣਗੇ, ਪਰ ਨਿਹੰਗ ਉੱਥੇ ਹੀ ਘੁੰਮ ਰਹੇ ਨੇ।
ਤੇ ਪੁਲਿਸ ਵਾਲੇ ਗਨ ਵੀ ਖੋਹਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਪੁਲਿਸ ਵਾਲੇ ਮੁਲਾਜ਼ਮ ਦੀ ਗਨ ਵੀ ਖੋਹਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ।
ਹਾਂਜੀ। ਇਹ ਉਹਨੂੰ ਜਿਹੜਾ ਸਿਕਿਉਰਿਟੀ ਗਾਰਡ ਉਹੀ ਦੱਸ ਸਕਦਾ ਜੀ ਉਹਦੇ ਬਾਰੇ।
ਠੀਕ।
ਕੀ ਸਟੈਪ ਰਹੇਗਾ?
ਸਟੈਪ ਰਹੇਗਾ ਕਿ ਇਹਨੂੰ ਕੁਰਸੀ ਛੱਡ ਦੇਣੀ ਚਾਹੀਦੀ ਹੈ ਇਸ ਮਤਲਬ ਮੈਂ ਮੂੰਹੋਂ ਗਾਲਾਂ ਨਿਕਲ ਰਹੀਆਂ ਨੇ ਐਸੇ ਸੀਐਮ ਵਾਸਤੇ, ਐਸੇ ਕੰਜ।
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੁਧਿਆਣਾ ਪੁਲਿਸ ਕਮਿਸ਼ਨਰ ਹਾਏ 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 ਹਾਏ। ਏਸੀਪੀ ਸੈਂਟਰਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਏਸੀਪੀ ਸੈਂਟਰਲ ਹਾਏ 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 ਹਾਏ। ਲੁਧਿਆਣਾ ਪੁਲਿਸ ਕਮਿਸ਼ਨਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਸਿਵਲ ਹਸਪਤਾਲ ਦੇ ਬਾਹਰ ਵੱਟ ਪੁੱਟ ਕਰਕੇ ਚਲੇ
ਭਾਜੀ, ਸਿਵਲ ਦੇ ਬਾਹਰ ਹੋਵੇ, ਸਾਡੇ ਸਿਵਲ ਤੋਂ ਇਲਾਵਾ ਇਹ ਸਾਡੇ ਘਰਾਂ 'ਚ ਵੀ ਹੋਊਗਾ, ਇਹ ਸਾਡੇ ਘਰਾਂ 'ਚ ਵੀ ਹੋਊਗਾ।
ਪੁਲਿਸ ਕਮਿਸ਼ਨਰ
ਪੁਲਿਸ ਪ੍ਰਸ਼ਾਸਨ ਦਾ ਇਹ ਹਾਲ ਹੈ ਵੀ ਤੁਹਾਡੇ ਘਰਾਂ ਦੇ 'ਚ ਵੜ ਕੇ ਅਸੀਂ ਜਿਹੜਾ ਰੋਲਾ ਪਾਉਂਦੇ ਨਾ, ਮਾਫ ਕਰਨਾ ਦੀ ਪੱਤਰਕਾਰ ਸਾਹਿਬ ਵੀ ਸਾਨੂੰ ਕਹਿੰਦੇ ਉਦੋਂ ਵੀ ਅਸੀਂ ਬੋਲਦੇ ਆ, ਅਸੀਂ ਆਪਣੇ ਹੱਕਾਂ ਲਈ, ਆਪਣੇ ਸਮਾਜ ਲਈ ਬੋਲਦੇ ਆ, ਹਨਾ? ਅੱਜ ਕੀ ਹੋ ਰਿਹਾ? ਸਰੇਆਮ ਇੱਕ ਬੰਦਾ ਮੱਥਾ ਟੇਕ ਕੇ ਜਾ ਰਿਹਾ ਹੈ ਸਿਵਲ ਹਸਪੀਟਲ ਦੇ ਬਾਹਰ, ਜਿੱਥੇ ਚਲਦੀ ਰੋਡ ਹੈ। ਚਾਰ ਮਲੰਗ, ਠੀਕ ਹੈ ਨਾ, ਮੈਂ ਨਿਹੰਗ ਨਹੀਂ ਕਹਿੰਦਾ ਉਹਨਾਂ ਨੂੰ, ਮਲੰਗ ਕਹਿੰਦਾ। ਚਾਰ ਮਲੰਗ ਸਾਡੇ ਭਰਾ ਦੇ ਅੱਸੀ ਪਰਸੈਂਟ ਕਿਰਪਾਨਾਂ ਮਾਰ ਕੇ ਚਲੇ ਜਾਂਦੇ। ਸੰਦਰ ਚੌਂਕੀ ਬਣੀ ਹੈ, ਸੌ ਮੀਟਰ ਤੇ ਥਾਣਾ ਹੈ, ਏਸੀਪੀ ਸੈਂਟਰਲ ਹੈ। ਕਿੱਥੇ ਹੈ ਕਿੱਥੇ ਹੈ ਪੁਲਿਸ?
ਸੈਂਟਰਲ ਮੁਰਦਾਬਾਦ?
ਕਿੱਥੇ ਹੈ ਪ੍ਰਸ਼ਾਸਨ?
ਡੀਸੀਪੀ ਨੇ ਫੋਨ ਨਹੀਂ ਚੱਕਿਆ,
ਡੀਸੀਪੀ ਨੇ ਫੋਨ ਨਹੀਂ ਚੱਕਿਆ।
ਪੁਲਿਸ ਕਮਿਸ਼ਨਰ
ਲੁਧਿਆਣਾ ਡੀਸੀਪੀ ਫੋਨ ਨਹੀਂ ਚੱਕ ਰਿਹਾ ਕਿਸੇ ਦਾ।
ਪੁਲਿਸ ਕਮਿਸ਼ਨਰ ਮੁਰਦਾਬਾਦ।
ਅੱਧਾ ਘੰਟਾ ਪੁਲਿਸ ਨਹੀਂ ਆਈ, ਅੱਧਾ ਘੰਟਾ।
ਅੱਧਾ ਘੰਟਾ ਸਿਵਲ ਦੇ ਬਾਹਰ ਪੁਲਿਸ ਨਹੀਂ ਆ ਰਹੀ।
ਲਾਈਨ ਜ਼ੀਰੋ ਹੈ ਲੁਧਿਆਣੇ ਦਾ ਨਹੀਂ, ਪੰਜਾਬ ਦਾ ਹੀ। ਮੁੱਖ ਮੰਤਰੀ ਆਪਣੀਆਂ ਵੋਟਾਂ ਲੈਣ ਲਈ ਜਲੰਧਰ ਫਸਿਆ, ਉਹਨੂੰ ਪੰਜਾਬ ਦੀ ਕੋਈ ਫਿਕਰ ਨਹੀਂ ਹੈਗੀ। ਦਿਨ ਦਿਹਾੜੇ ਰੋਜ਼ ਅਟੈਕ ਹੋ ਰਹੇ ਆ, ਕੋਈ ਚਿੰਤਾ ਹੀ ਨਹੀਂ ਗੀ। ਅਫਸਰ ਆਪਣੀਆਂ ਥਾਪੀਆਂ ਆਪ
ਮੈਂ ਤਾਂ ਇਹ ਮੰਗ ਕਰਦਾ ਉਹਨਾਂ ਨੂੰ ਫੜ ਕੇ ਸਖਤ ਸਜ਼ਾ ਦਿੱਤੀ ਜਾਵੇ।
ਲੇਕਿਨ ਸਰੇਆਮ ਯਾਰ ਬੱਟ ਹੋ ਕਿੱਥੇ ਸੇਫ ਨੇ ਥਾਪੜ ਥਾਪੜ?
ਫਿਰ ਜੇ ਉਹਨਾਂ ਵੱਲੋਂ ਪਹਿਲਾਂ ਪਹਿਲਵਾਰ ਹੋਈ ਹੈ, ਫਿਰ ਸਾਡੇ ਵੱਲੋਂ ਵੀ ਹੋ ਸਕਦੀ ਹੈ।
ਹਾਂ, ਜੇ ਤੁਸੀਂ ਕਰੋਗੇ ਹਿੰਸਕ ਹੋ ਜਾਓਗੇ।
ਫਿਰ ਇਹੀ ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਨਾ ਜੋ ਉਹਨਾਂ ਨੇ ਕੀਤਾ ਵਾ। ਫਿਰ ਉਹਨਾਂ ਨੂੰ ਇਹ ਵੀ ਸੋਚਣਾ ਚਾਹੀਦਾ ਅਸੀਂ ਕਰਾਂਗੇ, ਸਾਹਮਣੇ ਵਾਲੇ ਵੀ ਕਰਨਗੇ ਫਿਰ।
ਤੋਂ ਪਹਿਲਾਂ ਵੀ ਥ੍ਰੈਟਸ ਆ ਰਹੀਆਂ ਸੀ?
ਹਾਂਜੀ ਸਰ, ਦੇਖ ਕੇ।
ਕੰਡੀਸ਼ਨ ਹੈ?
ਕ੍ਰਿਟੀਕਲ ਹੈਗੀ ਹੈ।
ਕ੍ਰਿਟੀਕਲ ਰੈਫਰ ਕੀਤਾ ਜਾ ਰਿਹਾ?
ਹਾਂਜੀ, ਸੀਐਮਸੀ ਲੈ ਕੇ ਜਾ ਰਹੇ।
ਹੁਣ ਬਲੱਡ ਰੁਕ ਨਹੀਂ ਰਿਹਾ?
ਨਹੀਂ।
ਸਿਰ ਤੇ ਬਲੱਡ ਨਹੀਂ ਰੁਕਿਆ, ਸਿਰ ਤੇ ਬਹੁਤ ਜਿਹੜੇ ਮਾਇਰ ਕੋ ਅੰਦਰ ਕੋਈ ਨਾੜ ਹੁੰਦੀ ਆ,
ਤੋਂ ਪਹਿਲਾਂ ਵੀ ਥ੍ਰੈਟਸ ਆ ਰਹੀਆਂ ਸੀ?
ਪਹਿਲਾਂ ਤਾਂ ਬਹੁਤ ਆਈਆਂ ਨੇ ਸਰ ਤਾਂ
ਜੀ।
ਬਹੁਤ ਆ ਰਹੇ ਸੀ, ਸੀਪੀ ਸਾਹਿਬ ਸਾਰਾ ਪਤਾ।
ਪਰ ਇੰਨਾ ਹੀ ਸੀਗਾ ਕਿ
ਕਿਸ ਗੱਲ ਤੋਂ ਥ੍ਰੈਟਸ ਆਉਂਦੀਆਂ ਸੀ, ਕੀ ਕਿਹਾ ਜਾਂਦਾ ਸੀ?
ਮੈਂ ਕਿ ਤੈਨੂੰ ਜਾਨੋਂ ਮਾਰ ਦਾਂਗੇ, ਇੱਦਾਂ ਇੱਦਾਂ ਕਰਕੇ ਸਾ- ਮੈਂ ਕਿ ਕਾਫੀ ਜ਼ਿਆਦਾ ਆਉਂਦੇ ਸੀ, ਕੋਈ ਹਿੰਦੂ ਕਰਕੇ ਨਹੀਂ ਸਰ।
ਹਾਂਜੀ ਹਾਂਜੀ।
ਇਹ ਥ੍ਰੈਟ ਲਗਾਤਾਰ ਆ ਰਹੇ ਨੇ, ਰੀਸੈਂਟਲੀ ਥ੍ਰੈਟ ਕਦੋਂ ਆਇਆ ਸੀਗਾ?
ਇਹ ਮੈਨੂੰ ਇੰਨਾ ਨਹੀਂ ਪਤਾ, ਪਰ ਕਾਫੀ ਸਾਲ ਤੋਂ ਆ ਰਿਹਾ ਸੀ।
ਲੇਕਿਨ ਤੁਹਾਨੂੰ ਦਾਦੀ ਸਾਹਿਬ
ਅਸਲਾਂ ਨੂੰ ਹਿੰਦੂਆਂ ਨੂੰ ਮਰਵਾ ਰਹੇ ਹੋ ਨਾ ਤੁਸੀਂ। ਆ ਖੂਨ ਆ ਹਿੰਦੂਆਂ ਦਾ, ਹਿੰਦੂਆਂ ਦਾ ਇਹਨਾਂ ਦੀ ਜ਼ਮੀਨਾਂ ਦੇ ਰੋੜ ਰੋੜ ਕੇ ਬਰਬਾਦ ਕੀਤਾ ਤੁਸੀਂ ਲੋਕਾਂ ਨੇ। ਸੀਪੀ ਕਮਿਸ਼ਨਰ ਬਿਲਕੁਲ ਨਲਾਇਕ, ਛੇਪ ਛੇਪ। ਪੰਜਾਬ ਪੁਲਿਸ ਮੁਰਦਾਬਾਦ। ਆ ਖੂਨ ਹਿੰਦੂਆਂ ਦਾ ਵਸ ਨਹੀਂ ਜਾਣ ਦੇਵਾਂਗੇ। ਇਹ ਅੱਜ ਦਾ ਨਹੀਂ ਪੈਂਦਾ ਆ ਰਿਹਾ, ਇਹ ਅੱਤਵਾਦ ਦੇ ਟਾਈਮ ਦਾ ਪੈਂਦਾ ਆ ਰਿਹਾ ਹਿੰਦੂਆਂ ਦਾ ਖੂਨ।
ਸੀਐਮਸੀ ਚ ਆ ਜਾਓ। ਹੋਇਆ ਕੀ ਸੀ ਪੂਰਾ ਮਾਮਲਾ ਕੀ?
ਕਿਸੇ ਪ੍ਰੋਗਰਾਮ ਤੇ ਆਇਆ ਸੀ ਥਾਪਰ ਸਾਹਿਬ ਉੱਥੇ ਸਿਵਲ ਹਸਪੀਟਲ। ਸਿਵਲ ਹਸਪੀਟਲ ਦੇ ਵਿੱਚ ਹੀ ਕੁਝ ਨਿਹੰਗਾਂ ਨੇ ਉਹਨਾਂ ਤੇ ਐਸਾ ਹਮਲਾ ਕੀਤਾ ਕਿ ਮੈਂ ਦੱਸ ਨਹੀਂ ਸਕਦਾ, ਮੈਨੂੰ ਰੋਣਾ ਆ ਰਿਹਾ ਵੀ ਥਾਪਰ ਸਾਹਿਬ ਦੀ ਜੋ ਹਾਲ ਨੇ, ਤੁਸੀਂ ਦੇਖਿਆ ਐਂਬੂਲੈਂਸ ਕਿੱਦਾਂ ਲੈ ਕੇ ਅਸੀਂ ਹਸਪੀਟਲ ਚੇਂਜ ਕਰਾਇਆ ਆ ਕੇ। ਬਹੁਤ ਬੁ- ਵੀ ਮਾਲਕ ਕੋ ਸ਼ੁਕ- ਆਪਣਾ ਬੇਨਤੀ ਕਰਦੇ, ਮਾਲਕ ਉਹਨਾਂ ਦੀ ਜ਼ਿੰਦਗੀ ਨੂੰ ਜ਼ਿੰਦਗੀ ਬਖਸ਼ਦੀ ਉਹਨਾਂ ਦੀ। ਬਹੁਤ ਸਾਡੇ ਵੱਡੇ ਯੋਧਾ ਨੇ।
ਉਹਦੇ ਵਿੱਚ ਹਿੰਦੂ ਵੀ ਆ, ਹਰ ਕਮਿਊਨਿਟੀ ਦੇ ਲੋਕ ਨੇ। ਔਰ ਜਦੋਂ ਇਹ ਹਮਲਾ ਹੁੰਦਾ, ਜਿਸ ਢੰਗ ਦੇ ਨਾਲ ਇਹ ਹਮਲੇ ਹੋ ਰਹੇ ਨੇ, ਇਹ ਵੈਲ ਪਲੈਨ ਔਰ ਸਾਜ਼ਿਸ਼ ਦੇ ਨਾਲ ਹੋ ਰਹੇ ਨੇ। ਸੋ ਇਸ ਗੱਲ ਦੀ ਅਸੀਂ ਨਿੰਦਿਆ ਕਰਦੇ ਹਾਂ ਔਰ ਮੈਂ ਸੋਚਦਾ ਵੀ ਇਹਦੇ ਖਿਲਾਫ ਸਾਰਿਆਂ ਨੂੰ ਇਕੱਠੇ ਹੋ ਕੇ ਅਸੀਂ ਜ਼ਰੂਰ ਕੋਈ ਨਾ ਕੋਈ ਵੱਡਾ ਐਕਸ਼ਨ ਲਵਾਂਗੇ, ਜਿਹਦੇ ਨਾਲ ਇਹ ਸਰਕਾਰ ਜਾਗ ਸਕੇ।
ਲੇਕਿਨ ਧੀਮਾਨ ਸਾਹਿਬ, ਬਾਹਰ ਹੀ ਹੋਇਆ ਹਮਲਾ। ਬਾਹਰ ਦੀ ਗੱਲ ਕਰਾਂ, ਸਿਵਲ ਹਸਪਤਾਲ ਦੇ ਅੰਦਰ ਚੌਂਕੀ ਹੈ, ਥੋੜੀ ਦੂਰ ਅੰਦਰ ਹੀ ਚੌਂਕੀ ਹੈ, ਥੋੜੀ ਦੂਰ ਹੀ ਥਾਣਾ ਵਾ, ਲੇਕਿਨ ਲੋਕ ਆਪਣੇ ਆਪ ਲੈ ਕੇ ਆਏ ਨੇ, ਲੇਕਿਨ ਉੱਥੇ ਕੋਈ ਪੁਲਿਸ ਮੁਲਾਜ਼ਮ ਆਇਆ ਨਹੀਂ। ਲੇਕਿਨ ਹੁਣ ਵੀ ਏਸੀਪੀ ਆਏ ਨੇ, ਉਹ ਵੀ ਕਾਫੀ ਸਮੇਂ ਬਾਅਦ।
ਮੈਂ ਉਹੀ ਬੇਨਤੀ ਤੁਹਾਨੂੰ ਕਰ ਰਿਹਾ ਵੀ ਇਹ ਜਿਹੜੀ ਗੱਲਾਂ ਸਾਡੀ ਜਾਣਕਾਰੀ ਚ ਆਈਆਂ।
ਕੀ ਹੋਇਆ ਸੀ ਮਾਮਲਾ, ਦੱਸ ਸਕਦੇ ਹੋ ਮੈਮ?
ਨਹੀਂ, ਐਜ਼ ਆਫ now ਜਿਹੜੀ ਐਲੀਗੇਸ਼ਨ ਆਈ ਹੈ, ਉਹ ਇਹ ਹੈਗੀ ਕਿ ਅ, ਅ, ਥਾਪਰ ਸਾਹਿਬ ਤੇ ਕਿਸੇ ਨੇ ਅਟੈਕ ਕੀਤਾ ਹੈ। ਐਗਜ਼ੈਕਟਲੀ ਕਿਆ ਸਿਚੁਏਸ਼ਨ ਹੋਈ ਹੈ, ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਉਹਦੇ ਬਾਅਦ ਤੁਹਾਨੂੰ ਹੋਰ ਗੱਲਾਂ ਕਲੀਅਰ ਕਰਕੇ ਦੱਸਣਗੇ ਜੀ। Thank you.
Ma'am, ਛੋਟਾ ਸਵਾਲ ਹੈ, ਛੋਟਾ ਸਵਾਲ ਹੈ ਮੈਮ, ਜਦੋਂ ਹਮਲਾ ਹੋਇਆ, ਕਿੰਨੇ ਕਿੰਨੀ ਵਜੇ ਹੋਇਆ ਸੀਗਾ ਤੇ ਪੁਲਿਸ ਤੇ ਕਿੰਨੇ ਵਜੇ?
ਇਹ ਸਾਰੀ ਹਾਲੇ ਅੰਡਰ ਇਨਵੈਸਟੀਗੇਸ਼ਨ ਹੈਗੀ। ਅ, ਸਾਨੂੰ ਇਨਵੈਸਟੀਗੇਟ ਕਰਨ ਤੋਂ ਬਾਅਦ ਸਾਨੂੰ ਪ੍ਰੋਪਰ ਇਨਫੋਰਮੇਸ਼ਨ ਆਏਗੀ।
ਘਾਇਲ ਨੇ ਸਰ ਮੈਮ?
ਉਹ ਵੀ ਸਾਨੂੰ ਡਾਕਟਰ ਸਾਹਿਬ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੂਗਾ ਜੀ। Thank you.
CCTV footage ਖੰਗਾਲੀ ਜਾ ਰਹੀ, ਜਿਹੜੇ ਅਕਿਊਜ਼ਡ ਹੋਣਗੇ?
ਬਿਲਕੁਲ ਜੀ, ਸਾਰੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਜਦੋਂ।